ਅੱਜ ਇਸ ਵੀਡੀਓ 'ਚ ਆਪਾਂ ਇੱਕ ਆਪਣੀ ਨਵੀਂ ਮਾਰਵਾੜੀ ਘੋੜੀ ਦੀ ਰਾਈਡ ਕਰਨ ਲੱਗੇ ਹਾਂ। ਘੋੜੀ ਦਾ ਨਾਂ ਜੀ ਸੁੰਦਰੀ, ਸਾਇਰ ਬਾਏ ਸ਼ਾਨਦਾਰ। ਬਹੁਤ ਚੰਗੀ ਘੋੜੀ ਆ, ਤਕਰੀਬਨ ਤਰੇਹਠ ਇੰਚ ਕੱਦ ਹੈ ਇਸ ਘੋੜੀ ਦਾ। ਤੇ ਅੱਜ ਮੈਂ ਪਹਿਲੇ ਦਿਨ ਇਸ ਘੋੜੀ ਦੀ ਸਵਾਰੀ ਕਰਨ ਲੱਗਿਆ, ਕਿਉਂਕਿ ਜਦੋਂ ਆਪਾਂ ਜਾਨਵਰ ਕਈ ਵਾਰ ਨਵਾਂ ਲੈ ਕੇ ਆਉਂਦੇ ਹਾਂ, ਆਪਾਂ ਨੂੰ ਪਤਾ ਨਹੀਂ ਹੁੰਦਾ ਉਹਦੇ ਸੁਭਾਅ ਦਾ। ਤਾਂ ਇਹਨੂੰ ਮੈਂ ਸੜਕ ਸੜਕ ਤਾਂ ਤੋਰ ਕੇ ਲੈ ਆਇਆ, ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਆ ਕੇ ਇਹਦੇ ਉੱਪਰ ਸਵਾਰੀ ਕੀਤੀ। ਘੋੜੀ ਨੂੰ ਮੈਂ ਵਾਕ ਦੇ ਵਿੱਚ ਹੀ ਤੋਰਿਆ, ਕੋਈ ਇਹ ਨਹੀਂ ਵੀ ਜ਼ਿਆਦਾ ਤੇਜ਼ ਤੋਰਿਆ ਹੋਵੇ ਜਾਂ ਰੇਵੀਆ ਵਗੈਰਾ। ਮੌਸਮ ਆ ਜਿਹੜਾ ਇਹ ਤੁਹਾਨੂੰ ਪਤਾ ਹੀ ਆ ਵੀ ਆਪਣੇ ਜਾਨਵਰਾਂ ਨੂੰ ਬਹੁਤ ਪਸੀਨਾ ਆਉਂਦਾ, ਕਈ ਵਾਰ ਡੀਹਾਈਡਰੇਟ ਹੋਣ ਦੇ ਚਾਂਸ ਰਹਿੰਦੇ ਆ ਜਾਨਵਰਾਂ ਨੂੰ। ਪਰ ਮੇਰਾ ਦਿਲ ਕੀਤਾ ਇਹਨੂੰ, ਅਤੇ ਨਾਲੇ ਸੁਭਾਅ ਦਾ ਘੋੜੀ ਦਾ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਚੱਲਦੀ ਆ ਇਹ, ਕਿਸ ਤਰ੍ਹਾਂ ਨਹੀਂ। ਇਸ ਕਰਕੇ ਮੈਂ ਘੋੜੀ ਲੈ ਗਿਆ ਅਤੇ ਨਾਲੇ ਬਹਾਨੇ ਨਾਲ ਆਪਣਾ ਅੱਜ ਬਲੌਗ ਸ਼ੂਟ ਹੋ ਗਿਆ। ਕਾਠੀਆਂ ਆਪਣੀਆਂ ਇੱਕ ਮਿੱਤਰ ਕੋਲ ਗਈ ਹੋਈ ਹੈ ਅਤੇ ਦੂਜੀਆਂ ਮੈਂ ਅਜੇ ਹੀ ਰੱਖੀਆਂ ਪਈਆਂ ਨੇ, ਸਾਫ਼ ਸਫਾਈ ਨਹੀਂ ਕੀਤੀ, ਇਸ ਕਰਕੇ ਗੱਦੀ ਉਹ ਪਾ ਲਈ ਅਤੇ ਗੱਦੀ ਦੇ ਉੱਪਰ ਹੀ ਪੈੜੇ ਲਾ ਲਏ ਸੀ ਮੈਨੇ। ਤਾਂ ਠੀਕ ਤੁਰੀ ਘੋੜੀ, ਦਸ ਤੋਂ ਪੰਦਰਾਂ ਮਿੰਟ ਇਹਦੀ ਮੈਂ ਵਾਕ ਕੀਤੀ ਆ। ਇਹਦਾ ਸਾਰਾ ਦੇਖਿਆ ਵੀ ਹੈਂਡਲਿੰਗ ਇਹਦੀ ਕਿਸ ਹਿਸਾਬ ਦੀ ਆ ਅਤੇ ਇਹਦਾ ਸੁਭਾਅ ਕਿਸ ਤਰ੍ਹਾਂ ਦਾ। ਸੁਭਾਅ ਘੋੜੀ ਦਾ ਬਹੁਤ ਚੰਗਾ, ਸਵਾਰੀ ਨੂੰ ਬਹੁਤ ਵਧੀਆ ਰਹੂ ਘੋੜੀ ਇਹ। ਅਤੇ ਆਉਣ ਵਾਲੇ ਦਿਨਾਂ 'ਚ ਆਪਾਂ ਜਦੋਂ ਮੌਸਮ ਸਹੀ ਹੋਇਆ ਤਾਂ ਇਹ 'ਤੇ ਲੰਮੀਆਂ ਸਵਾਰੀਆਂ ਵੀ ਜ਼ਰੂਰ ਕਰਾਂਗੇ। ਇਹ ਮੌਸਮ ਆ ਜਿਹੜਾ ਤੁਹਾਨੂੰ ਪਤਾ ਹੀ ਹੁਣ ਭਾਦੋਂ ਚੱਲ ਰਹੀ ਆ, ਪਸੀਨਾ ਬਹੁਤ ਆਉਂਦਾ, ਖੜ੍ਹੇ ਜਾਨਵਰ ਨੂੰ ਵੀ ਪਸੀਨਾ ਆਈ ਜਾਂਦਾ ਅਤੇ ਸਵਾਰੀ ਕਰਦੇ ਹਾਂ ਉਦੋਂ ਤਾਂ ਕਾਫੀ ਜ਼ਿਆਦਾ ਪਸੀਨਾ ਆ ਜਾਂਦਾ ਜਾਨਵਰ ਨੂੰ। ਸੋ ਇਸ ਕਰਕੇ ਇਹ ਦਿਨਾਂ 'ਚ ਆਪਾਂ ਨੂੰ ਵੈਸੇ ਸਵਾਰੀ ਤਾਂ ਨਹੀਂ ਕਰਨੀ ਚਾਹੀਦੀ, ਜਿਵੇਂ ਆਪਾਂ ਵੈਸੇ ਵਾਕ 'ਤੇ ਲੈ ਕੇ ਜਾਂਦੇ ਹੁੰਦੇ ਹਾਂ ਤਾਂ ਉਹ ਗੱਲ ਅਲੱਗ ਆ। ਅਤੇ ਮੈਂ ਇਹਨੂੰ ਪਹਿਲੇ ਦਿਨ ਹੋਣ ਕਰਕੇ ਇਹਦੇ ਉੱਪਰ ਚੜ੍ਹ ਕੇ ਉਤਰ ਕੇ ਕਾਫੀ ਵਾਰ ਦੇਖਿਆ ਵੀ ਕਿਸ ਤਰ੍ਹਾਂ ਘੋੜੀ ਚੜ੍ਹਾ ਲੈਂਦੀ ਆ ਆਪਣੇ ਆਪ ਨੂੰ, ਕਿਉਂਕਿ ਇਹਨੂੰ ਮੈਂ ਜਦੋਂ ਕਿਸੇ ਚੀਜ਼ ਦੇ ਨੇੜੇ ਲਾਉਂਦਾ ਸੀ ਉਦੋਂ ਵੀ ਇਹ ਆਰਾਮ ਨਾਲ ਬੰਦੇ ਨੂੰ ਉੱਪਰ ਬਿਠਾ ਲੈਂਦੀ ਆ। ਸੋ ਇਹ ਚੀਜ਼ਾਂ ਚੈੱਕ ਕਰਨ ਵਾਸਤੇ ਅੱਜ ਆਪਾਂ ਨੇ ਜਿਹੜੀ ਆ ਸੁੰਦਰੀ ਉਹ ਬਾਹਰ ਕੱਢੀ ਸੀ ਅਤੇ ਵਧੀਆ ਰਿਹਾ। ਸ਼ਾਮ ਦੇ ਟਾਈਮ ਮੈਂ ਲੈ ਗਿਆ ਸੀ, ਮੱਖੀ ਮੱਛਰ ਤਾਂ ਹੋ ਜਾਂਦਾ, ਪਰ ਜਦੋਂ ਕਈ ਵਾਰ ਹਵਾ ਚੱਲਦੀ ਹੁੰਦੀ ਆ, ਅੱਜ ਦੇਖੋ ਆਹ ਪਿੱਪਲ ਦੇ ਪੱਤੇ ਵੀ ਹਿੱਲ ਰਿਹਾ, ਹਵਾ ਮੱਠੀ ਮੱਠੀ ਬਹੁਤ ਸੋਹਣੀ ਚੱਲਦੀ ਸੀ। ਸੋ ਇਹੋ ਜਿਹੇ ਮੌਸਮ 'ਚ ਆਪਾਂ ਕਈ ਵਾਰ ਘੋੜੀ ਚਲੋ ਕੱਢ ਸਕਦੇ ਹੁੰਦੇ ਹਾਂ, ਅਤੇ ਇਹ ਨਹੀਂ ਹੁੰਦਾ ਵੀ ਆਪਾਂ ਜ਼ਿਆਦਾ ਘੋੜੀ ਨੂੰ ਤੋਰ ਲਈਏ, ਅੱਠ ਦਸ ਕਿਲੋਮੀਟਰ ਤੋਰ ਲਈਏ ਜਾਂ ਤੇਜ਼ ਤੋਰ ਲਈਏ, ਉਹਦੇ ਨਾਲ ਥੋੜ੍ਹਾ ਜਿਹਾ ਜਾਨਵਰ ਨੂੰ ਦਿੱਕਤ ਜ਼ਰੂਰ ਆ ਜਾਂਦੀ ਆ। ਪਰ ਜਿਹੜੇ ਸਪੈਸ਼ਲ ਘੋੜੇ ਜਾਂ ਘੋੜੀਆਂ ਆਪਾਂ ਰਾਈਡਿੰਗ ਵਾਸਤੇ ਰੱਖਦੇ ਹਾਂ, ਸਵਾਰੀ ਵਾਸਤੇ ਰੱਖਦੇ ਹਾਂ, ਉਹ ਅਲੱਗ ਗੱਲ ਆ। ਉਹ ਵੀ ਇਹੋ ਜਿਹੇ ਮੌਸਮ 'ਚ ਬਹੁਤ ਦੋਸਤ ਆ ਜਿਹੜੇ ਸਵਾਰੀ ਕਰ ਲੈਂਦੇ ਹੁੰਦੇ ਆ। ਪਰ ਇੱਕ ਬਰੀਡਿੰਗ ਵਾਲੀ ਘੋੜੀ ਆ, ਬਹੁਤ ਚੰਗੀ ਘੋੜੀ ਆ, ਚੰਗੀ ਬਲੱਡ ਲਾਈਨ ਦੀ ਘੋੜੀ ਆ। ਇਸ ਕਰਕੇ ਉਹਦਾ ਆਪਾਂ ਵੈਸੇ ਇੱਕ ਚੈੱਕ ਹੀ ਕੀਤਾ ਅੱਜ ਵੀ ਇਹਦਾ ਸੁਭਾਅ ਕਿਸ ਤਰ੍ਹਾਂ ਦਾ, ਕਿੰਨੀ ਕੁ ਇਹ ਤੁਰਦੀ ਆ, ਅਤੇ ਉਹ ਚੀਜ਼ਾਂ ਚੈੱਕ ਕਰਨ ਵਾਸਤੇ ਆਪਾਂ ਇਹਨੂੰ ਲੈ ਕੇ ਗਏ। ਘੋੜੀਆਂ 'ਤੇ ਸਵਾਰੀ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਨੇ ਘੋੜੀਆਂ ਆਪਣੀਆਂ ਸ਼ੋਅ ਪੀਸ ਬਣਾ ਕੇ ਘਰਾਂ 'ਚ ਹੀ ਰੱਖ ਲਈਆਂ। ਕਾਰਨ ਇਹ ਆ ਵੀ ਸਿਰਫ ਆਪਾਂ ਉਹਨਾਂ ਤੋਂ ਬਰੀਡਿੰਗ ਕਰਾਈ ਜਾਂਦੇ ਹਾਂ। ਘੋੜੀਆਂ ਦਾ ਜਦੋਂ ਆਪਾਂ ਬਾਹਰ ਲੈ ਕੇ ਜਾਂਦੇ ਹਾਂ, ਸੁਭਾਅ ਵੀ ਚੇਂਜ ਹੁੰਦਾ। ਸੋ ਜਦੋਂ ਰਾਈਡ 'ਤੇ ਜਾਂਦੀਆਂ ਨੇ, ਇਹਨਾਂ ਨੂੰ ਵੀ ਚੰਗਾ ਲੱਗਦਾ, ਕਿਉਂਕਿ ਜਦ ਆਪਾਂ ਨੂੰ ਰਾਈਡ ਕਰਕੇ ਆਨੰਦ ਆਉਂਦਾ ਤਾਂ ਘੋੜੀਆਂ ਨੂੰ ਵੀ ਰਾਈਡਿੰਗ 'ਤੇ ਜਾ ਕੇ ਸਵਾਦ ਆਉਂਦਾ, ਪੂਰਾ ਆਨੰਦ ਆਉਂਦਾ। ਇਸ ਕਰਕੇ ਘੋੜੀਆਂ ਆਪਣੇ ਉਹ ਹਿਸਾਬ ਦੀ ਆਪਾਂ ਨੂੰ ਰੱਖਣੀ ਚਾਹੀਦੀ ਹੁੰਦੀ ਜਿਹਦੀ ਆਪਾਂ ਸਵਾਰੀ ਵੀ ਕਰ ਸਕੀਏ, ਉਹਨੂੰ ਲਿਜਾ ਵੀ ਸਕੀਏ। ਕਈ ਸੱਜਣਾਂ ਦੇ ਜਾਨਵਰ ਜ਼ਿਆਦਾ ਹੁੰਦੇ ਆ, ਅੱਜ ਕੱਲ੍ਹ ਲੇਬਰ ਦੀ ਬਹੁਤ ਪ੍ਰੋਬਲਮ ਰਹਿੰਦੀ ਆ, ਤਾਂ ਕਰਕੇ ਘੋੜੀਆਂ ਕਈ ਵਾਰ ਜ਼ਿਆਦਾ ਹੁੰਦੀਆਂ ਤਾਂ ਉਹ ਸਵਾਰੀ 'ਤੇ ਵੀ ਨਹੀਂ ਪੂਰੀਆਂ ਨਿਕਲਦੀਆਂ। ਇਸ ਕਰਕੇ ਆਪਣੇ ਜਾਨਵਰਾਂ ਨੂੰ ਸਵਾਰੀ 'ਤੇ ਜ਼ਰੂਰ ਲੈ ਕੇ ਜਾਇਆ ਕਰੋ, ਇੱਕ ਦੋ ਇੱਕ ਦੋ ਕਰਕੇ ਭਾਵੇਂ ਲੈ ਕੇ ਜਾਇਆ ਕਰੋ। ਹੁਣ ਇਸ ਘੋੜੀ ਨੂੰ, ਸੁੰਦਰੀ ਨੂੰ, ਮੈਂ ਜਿੱਥੇ ਰੋਕਦਾ ਸੀ ਉੱਥੇ ਰੁਕ ਜਾਂਦੀ ਸੀ। ਜਦੋਂ ਤੋਰਨਾ ਹੁੰਦਾ ਸੀ ਤਾਂ ਉਦੋਂ ਇਹਨੂੰ ਮੈਂ ਤੋਰ ਲੈਂਦਾ ਸੀ। ਸਵਾਰੀ ਕਰਨ ਦੇ ਨਾਲ ਤੁਹਾਡੇ ਜਾਨਵਰ ਨਾਲ ਤੁਹਾਡਾ ਬੌਂਡਿੰਗ, ਤੁਹਾਡਾ ਪਿਆਰ ਵੱਧਦਾ, ਜਾਨਵਰ ਤੁਹਾਡੇ 'ਤੇ ਟਰਸਟ ਕਰਦਾ, ਭਰੋਸਾ ਕਰਦਾ। ਇਸ ਕਰਕੇ ਸਵਾਰੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਤੁਹਾਡੀਆਂ ਘੋੜੀਆਂ 'ਤੇ। ਚੰਗੀ ਸਿਹਤ ਦਾ ਰਾਜ ਘੋੜੀਆਂ ਦਾ ਇਹੀ ਹੁੰਦਾ, ਜਿਹੜੀ ਘੋੜੀ ਨੂੰ ਆਪਾਂ ਕੰਮ ਦਿੰਦੇ ਹਾਂ ਉਹ ਘੋੜੀ ਕਦੇ ਵੀ ਛੇਤੀ ਬਿਮਾਰ ਨਹੀਂ ਹੋਊ, ਕੋਈ ਉਹਨੂੰ ਪ੍ਰੋਬਲਮ ਨਹੀਂ ਆਊਗੀ। ਜਿਹੜੇ ਨੂੰ ਆਪਾਂ ਰਾਈਡ ਕਰਦੇ ਹਾਂ ਜਾਂ ਵੈਸੇ ਆਪਾਂ ਕੰਮ ਦਿੰਦੇ ਹਾਂ ਰਿੰਗ ਦੇ ਵਿੱਚ, ਕਈ ਦੋਸਤਾਂ ਦੇ ਬਹੁਤ ਵੱਡੇ ਵੱਡੇ ਰਿੰਗ ਬਣਾਏ ਹੋਏ ਹੁੰਦੇ ਆ ਅਤੇ ਉੱਥੇ ਉਹ ਦਸ ਤੋਂ ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ ਘੋੜੀਆਂ ਨੂੰ ਕੰਮ ਜ਼ਰੂਰ ਦਿੰਦੇ ਆ। ਇਸ ਕਰਕੇ ਘੋੜੀ ਦਾ ਹਾਜ਼ਮਾ ਵਗੈਰਾ ਬਿਲਕੁਲ ਠੀਕ ਹੈ ਹੁੰਦਾ, ਦਾਣਾ ਵਗੈਰਾ ਜਿਹੜਾ ਆਪਾਂ ਉਹਨਾਂ ਨੂੰ ਦਿੰਦੇ ਹਾਂ ਉਹ ਸੌਖੇ ਤਰੀਕੇ ਨਾਲ ਪਚ ਜਾਂਦਾ। ਜਦੋਂ ਕਿਤੇ ਆਪਾਂ ਕਈ ਫਾਰਮਾਂ 'ਤੇ ਵੀ ਦੇਖਦੇ ਹਾਂ ਵੀ ਜਾਨਵਰਾਂ ਨੂੰ ਜਦੋਂ ਕੰਮ ਨਹੀਂ ਦਿੱਤਾ ਜਾਂਦਾ, ਪਛਾੜੀਆਂ ਲਾ ਕੇ ਜਾਨਵਰ ਸਾਰਾ ਸਾਰਾ ਦਿਨ ਖੜ੍ਹੇ ਰਹਿੰਦੇ ਆ ਅਤੇ ਉਦੋਂ ਉਹਨਾਂ ਨੂੰ ਕਾਫੀ ਜ਼ਿਆਦਾ ਕੰਪਲੀਕੇਸ਼ਨਸ, ਪ੍ਰੋਬਲਮਾਂ ਆ ਜਾਂਦੀਆਂ ਨੇ। ਇਸ ਕਰਕੇ ਐਥਲੀਟ ਜਾਨਵਰ ਆ ਇਹ, ਐਥਲੀਟ ਨੂੰ ਤੁਹਾਨੂੰ ਪਤਾ ਜਿਵੇਂ ਭੱਜਣਾ ਜ਼ਰੂਰੀ ਆ, ਇਸ ਕਰਕੇ ਇਹਨਾਂ ਦੀ ਰਾਈਡਿੰਗ ਘੋੜੀਆਂ ਦੀ ਜ਼ਰੂਰੀ ਆ ਅਤੇ ਰਾਈਡਿੰਗ ਦਾ ਇਹਨੇ ਬਹੁਤ ਆਨੰਦ ਦਿੱਤਾ ਮੈਨੂੰ। ਇਹਨੂੰ ਮੈਂ ਹਲਕਾ ਹਲਕਾ ਤੋਰਦਾ ਰਿਹਾ ਅਤੇ ਵਧੀਆ ਤੁਰਦੀ ਆ ਇਹ। ਅਜੇ ਰੇਵੀਆ ਪੂਰਾ ਇਹਨੇ ਫੜਿਆ ਨਹੀਂ, ਪਰ ਮੈਨੂੰ ਉਮੀਦ ਆ ਵੀ ਆਉਣ ਵਾਲੇ ਕੁਛ ਦਿਨਾਂ 'ਚ ਇਹ ਰੇਵੀਆ ਵੀ ਵਧਾ ਵਧੀਆ ਤੁਰ ਲੂਗੀ। ਕਾਰਨ ਇਹ ਮੈਨੂੰ ਇਹ ਸੀ ਵੀ ਇਹਦਾ ਜ਼ੋਰ ਨਾ ਲਵਾਇਆ ਜਾਵੇ ਘੋੜੀ ਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗਰਮੀ ਕਰਕੇ ਕਾਫੀ ਜਾਨਵਰਾਂ ਨੂੰ ਪ੍ਰੋਬਲਮ ਆਈਆਂ ਨੇ। ਇਸ ਕਰਕੇ ਪਾਣੀ ਵਗੈਰਾ ਦਾ ਜ਼ਰੂਰ ਧਿਆਨ ਰੱਖਿਆ ਕਰੋ। ਮੈਂ ਇੱਕ ਦੋ ਵੀਡੀਓ ਪਹਿਲਾਂ ਪਾਈਆਂ ਵੀ ਨੇ, ਜੋ ਆਪਾਂ ਮਿੱਠਾ ਪਾਣੀ ਪਿਲਾ ਦਿੰਦੇ ਹਾਂ, ਪਾਣਾ ਕਹਿ ਦਿੰਦੇ ਹੁੰਦੇ ਹਾਂ ਅਸੀਂ, ਅਤੇ ਉਹ ਪਿਲਾ ਦਿਆ ਕਰੋ। ਦਾਣਾ ਭਾਵੇਂ ਘੋੜਿਆਂ ਨੂੰ ਘੱਟ ਪੈ ਜੇ, ਪਰ ਪਾਣੀ ਆ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਆਪਾਂ ਨੂੰ ਪਿਆਉਣਾ ਚਾਹੀਦਾ। ਸੋ ਜਿਹੜੀਆਂ ਘੋੜੀਆਂ ਸੋਹਣਾ ਤੁਰਦੀਆਂ ਨੇ, ਚੰਗੀ ਸਵਾਰੀ ਕਰਾਉਂਦੀਆਂ ਨੇ, ਉਹ ਮੇਰੀਆਂ ਹਮੇਸ਼ਾ ਹੀ ਫੇਵਰੇਟ ਰਹੀਆਂ ਨੇ ਘੋੜੀਆਂ। ਅਤੇ ਗਰਦਨ ਗੁਰਦਨ ਚੱਕ ਕੇ ਬਹੁਤ ਸੋਹਣਾ ਤੁਰਦੀ ਆ ਘੋੜੀ ਸੁੰਦਰੀ, ਸ਼ਾਨਦਾਰ ਦੀ ਬੱਚੀ। ਅਤੇ ਕੱਦ ਵੀ ਇਹਦਾ ਬਹੁਤ ਚੰਗਾ, ਤਰੇਹਠ ਇੰਚ ਕੱਦ ਦੀ ਆ, ਕਿਉਂਕਿ ਮੇਰਾ ਆਪਦਾ ਕੱਦ ਛੇ ਫੁੱਟ ਆ। ਜਿਹੜੀ ਵਧੀਆ ਕੱਦ ਦੀ ਘੋੜੀ ਹੁੰਦੀ ਆ ਉਹਦੇ ਉੱਪਰ ਹੀ ਵਧੀਆ ਲੱਗਦਾ ਸਵਾਰੀ ਕਰਕੇ ਅਤੇ ਤੁਰਨ ਦੇ ਵਿੱਚ ਵੀ ਘੋੜੀ ਚੰਗੀ ਹੋਵੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਜਿਵੇਂ ਮੌਸਮ ਸਹੀ ਹੋਊਗਾ, ਆਪਾਂ ਸਾਰੀਆਂ ਘੋੜੀਆਂ ਦੀ ਵਾਰੋ ਵਾਰੀ ਸਵਾਰੀ ਜ਼ਰੂਰ ਕਰਾਂਗੇ। ਜਿਹੜੇ ਦੋਸਤਾਂ ਨੇ ਘੋੜੀਆਂ ਘੋੜੇ ਰੱਖੇ ਹੋਏ ਆ, ਕੇਅਰ ਜ਼ਰੂਰ ਰੱਖਿਆ ਕਰੋ ਅਤੇ ਜਿੰਨੀ ਆਪਾਂ ਨੂੰ ਉਹਨਾਂ ਨੂੰ ਦਾਣੇ ਦੀ ਸਹੀ ਜ਼ਰੂਰਤ ਹੁੰਦੀ ਆ, ਪਾਣੀ ਦੀ, ਉਨੀ ਸਵਾਰੀ ਦੀ। ਸਵਾਰੀ ਵੀ ਘੋੜੇ ਦੀ ਜ਼ਰੂਰ ਕਰਨੀ ਚਾਹੀਦੀ ਆ। ਤੁਹਾਡਾ ਘੋੜਾ ਕਦੇ ਵੀ ਬਿਮਾਰ ਨਹੀਂ ਹੋਊਗਾ ਜੇ ਉਹਦੀ ਪ੍ਰੋਪਰ ਸਵਾਰੀ ਹੋਊਗੀ ਅਤੇ ਇੱਕ ਮੈਂਟਲੀ ਡਿਸਟਰਬ ਨਹੀਂ ਹੋਊਗਾ ਘੋੜਾ। ਇਹ ਬਹੁਤ ਵੱਡੀ ਗੱਲ ਆ। ਮੈਂ ਬਹੁਤ ਜਾਨਵਰ ਦੇਖਿਆ ਜੋ ਕਿ ਇੱਕ ਕਮਰੇ ਦੇ ਵਿੱਚ ਬੰਦ ਰਹਿੰਦੇ ਆ ਹਮੇਸ਼ਾ, ਉੱਥੇ ਉਹਨਾਂ ਨੂੰ ਪਾਣੀ ਪਿਲਾ ਦੇਣਾ, ਉੱਥੇ ਉਹਨਾਂ ਨੂੰ ਦਾਣਾ ਪਾ ਦੇਣਾ ਅਤੇ ਬਾਹਰ ਦੀ ਦੁਨੀਆ ਉਹ ਕਈ ਵਾਰ ਦੇਖ ਹੀ ਨਹੀਂ ਪਾਉਂਦੇ। ਹੁਣ ਇਹ ਜਿਵੇਂ ਘੋੜੀਆਂ ਨੇ, ਆਪਾਂ ਰੋਡ ਦੇ ਉੱਪਰ ਵੀ ਲੈ ਕੇ ਜਾਂਦੇ ਹਾਂ, ਨੇੜਿਓਂ ਮੋਟਰਸਾਈਕਲ ਵੀ ਲੰਘਦੇ ਆ, ਗੱਡੀਆਂ ਵੀ ਲੰਘਦੀਆਂ ਨੇ, ਤਾਂ ਇਹ ਕਿਸੇ ਚੀਜ਼ ਤੋਂ ਡਰਦੀਆਂ ਨਹੀਂ ਹੁੰਦੀਆਂ। ਇਸ ਕਰਕੇ ਬਾਹਰਲੀ ਦੁਨੀਆ ਜਦੋਂ ਆਪਾਂ ਜਾਨਵਰ ਨੂੰ ਦਿਖਾ ਦਿੰਦੇ ਹਾਂ ਤਾਂ ਉਹਦਾ ਮਾਇੰਡ ਆ ਜਿਹੜਾ ਉਹ ਹੋਰ ਹਿਸਾਬ ਦਾ ਹੋ ਜਾਂਦਾ ਹੁੰਦਾ। ਲਓ ਆਪਾਂ ਹੁਣ ਸਵਾਰੀ ਕਰਕੇ ਆ ਗਏ, ਸਵਾਰੀ ਆਪਣੀ ਵਧੀਆ ਰਹੀ। ਜਾਂਦੇ ਹੋਏ ਮੈਂ ਇਹਨੂੰ ਤੋਰ ਕੇ ਲੈ ਕੇ ਗਿਆ ਅਤੇ ਆਉਂਦੇ ਹੋਏ ਇਹਦੇ ਹਲਕੀ ਵਾਕ ਦੇ ਵਿੱਚ, ਅਤੇ ਉਸ ਤੋਂ ਬਾਅਦ ਇਹਨੂੰ ਆਪਣੇ ਜਿਵੇਂ ਸੜਕ ਆ ਇੱਕ ਸਾਈਡ ਤੋਂ ਇਹਨੂੰ ਤੋਰਿਆ ਮੈਨੇ, ਕਾਫੀ ਗੇੜੇ ਵਗੈਰਾ ਦਿੱਤੇ ਕਿ ਇਹਦਾ ਜਿਹੜਾ ਟੈਂਪਰੇਚਰ ਉਹ ਹਲਕਾ ਹਲਕਾ ਸੈੱਟ ਹੋ ਜੇ। ਅਤੇ ਕਈ ਵਾਰ ਆਪਾਂ ਕੀ ਹੁੰਦਾ ਵੀ ਜਦੋਂ ਘੋੜੀ ਨੂੰ ਜ਼ਿਆਦਾ ਪਸੀਨਾ ਆਇਆ ਹੁੰਦਾ, ਆਪਾਂ ਨਵ੍ਹਾ ਵੀ ਸਕਦੇ ਹੁੰਦੇ ਵੀ ਜਿੰਨਾ ਟਾਈਮ ਉਹਦਾ ਟੈਂਪਰੇਚਰ ਆ ਨੋਰਮਲ ਨਾ ਹੋਵੇ। ਪਰ ਮੈਂ ਦੂਜੇ ਲੋਟ ਦੂਜਾ ਤਰੀਕਾ ਜ਼ਿਆਦਾ ਵਰਤਦਾ, ਉਹਦੇ ਨਾਲ ਸਮਾਂ ਤਾਂ ਬਹੁਤ ਲੱਗ ਜਾਂਦਾ, ਤਕਰੀਬਨ ਅੱਧਾ ਘੰਟਾ ਲੱਗ ਜਾਂਦਾ ਹੁੰਦਾ ਆਪਾਂ ਨੂੰ ਘੋੜੀ ਨੂੰ ਸੈੱਟ ਕਰਨ ਦੇ ਵਿੱਚ। ਦੇਖੋ ਘੋੜੀ ਨੂੰ ਪਹਿਲਾਂ ਆਪਾਂ ਸਵਾਰੀ ਕਰਨ ਤੋਂ ਬਾਅਦ ਵਾਕ ਕਰਾਤਾ, ਵਾਕ ਤੋਂ ਬਾਅਦ ਜਦ ਦਸ ਪੰਦਰਾਂ ਮਿੰਟ ਵਾਕ ਕਰਾਈ, ਥੋੜ੍ਹਾ ਜਿਹਾ ਸੈੱਟ ਹੋਈ, ਉਸ ਤੋਂ ਬਾਅਦ ਫਿਰ ਗੱਦੀ ਵਗੈਰਾ ਲਾ ਕੇ ਫਿਰ ਉਹਨੂੰ ਇੱਕ ਵਾਰ ਆਪਾਂ ਨੇ ਵਾਕ ਕਰਾਉਣਾ ਹੁੰਦਾ, ਫਿਰ ਕਿਸੇ ਕਮਰੇ ਦੇ ਵਿੱਚ ਛੱਡ ਕੇ ਅਤੇ ਜਦੋਂ ਲੇਟ ਲੂਟ ਲਾ ਲਏ, ਉਸ ਤੋਂ ਬਾਅਦ ਉਹਦੀ ਨਾਲ ਦੀ ਨਾਲ ਘੋੜੀ ਦੀ ਜਿਹੜੀ ਆਪਾਂ ਨੂੰ ਮਾਲਿਸ਼ ਕਰ ਦੇਣੀ ਚਾਹੀਦੀ ਹੁੰਦੀ ਆ। ਅੱਧਾ ਘੰਟਾ ਮੈਨੂੰ ਇਹ ਲੱਗਦਾ ਵੀ ਘੱਟੋ ਘੱਟ ਸਵਾਰੀ ਤੋਂ ਬਾਅਦ ਆਪਾਂ ਨੂੰ ਆਪਣੇ ਜਾਨਵਰ ਨੂੰ ਦੇਣਾ ਚਾਹੀਦਾ ਹੁੰਦਾ। ਜਿੰਨੀ ਜ਼ਰੂਰੀ ਘੋੜੇ ਦੀ ਸਵਾਰੀ ਆ, ਉਸ ਤੋਂ ਬਾਅਦ ਵਾਲਾ ਜਿਹੜਾ ਆਪਾਂ ਨੇ ਕੰਮ ਕਰਨਾ ਹੁੰਦਾ, ਘੋੜੇ ਨੂੰ ਰਿਲੈਕਸ ਕਰਨਾ ਹੁੰਦਾ, ਉਹਦੀ ਮਾਲਿਸ਼, ਖਰਖਰਾ ਬੁਰਸ਼ ਕਰਨਾ ਹੁੰਦਾ, ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਘੋੜਾ ਵੀ ਆਪਣਾ ਥਕਾਵਟ ਦੇ ਵਿੱਚ ਹੁੰਦਾ। ਤਾਂ ਇਸ ਕਰਕੇ ਜਦੋਂ ਘੋੜਾ ਨੋਰਮਲ ਟੈਂਪਰੇਚਰ 'ਤੇ ਆ ਗਏ, ਫਿਰ ਪਾਣੀ ਵਗੈਰਾ ਪਿਲਾ ਕੇ ਦਾਣਾ ਵਗੈਰਾ ਤੁਸੀਂ ਫਿਰ ਪਾ ਸਕਦੇ ਹੋ। ਅਤੇ ਘੋੜੀ ਨੂੰ ਇੱਥੇ ਛੱਡਿਆ, ਉਹ ਤੋਂ ਬਾਅਦ ਇੱਕ ਕਮਰਾ ਖਾਲੀ ਕਰਕੇ ਉੱਥੇ ਛੱਡੀ ਘੋੜੀ ਅਤੇ ਰਣ ਸਿੰਘ ਨੂੰ ਫਿਰ ਮੈਂ ਬਾਹਰ ਕੱਢ ਲਿਆ ਆ ਅਤੇ ਇਹਦੀ ਵੀ ਜਗ੍ਹਾ ਬਦਲੀ। ਥੋੜ੍ਹਾ ਜਿਹਾ ਇਹ ਘੋੜੀਆਂ ਨੂੰ ਦੇਖ ਕੇ ਗਰਮ ਹੋ ਜਾਂਦਾ, ਇਸ ਕਰਕੇ ਹੁਣ ਪਸੀਨਾ ਆਇਆ ਪਿਆ, ਇਹਨੇ ਲੇਟ ਮਾਰੀ ਹੋਈ ਸੀ ਅਤੇ ਪਿੰਡੇ ਉੱਪਰ ਪੂਰੀ ਮਿੱਟੀ ਲੱਗੀ ਹੋਈ ਆ। ਅਤੇ ਅੱਜ ਕਿਵੇਂ ਲੱਗੀ ਤੁਹਾਨੂੰ ਵੀਡੀਓ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਆਪਾਂ ਐਵੇਂ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ। ਜਿਹੜੇ ਸੱਜਣ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਫੋਲੋ ਜ਼ਰੂਰ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।